ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ ਫਤਿਹਗੜ੍ਹ ਚੂੜੀਆਂ ਜੀ, ਜ਼ਿਲ੍ਹਾ ਗੁਰਦਾਸਪੁਰ ਦਾ ਤਹਿਸੀਲ ਬਟਾਲਾ। ਪਹਿਲੀ ਵੀਡੀਓ ਬਣਾਉਣ ਲੱਗੇ ਵੀਰਾਂ ਦੀ, ਕੋਈ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਆ ਜੀ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲੇਗਾ ਬੜਾ। ਉਸ ਤੋਂ ਪਹਿਲਾਂ ਬਾਈ ਜੀ ਰਿਕਵੈਸਟ ਮੈਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਵੇਂ ਕੇ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂਜੀ, ਤੁਹਾਡਾ ਬਹੁਤਾ ਬਹੁਤਾ ਜੀ।
ਵਪਾਰ ਤਾਂ ਆਪਾਂ ਕਰਦੇ ਨੇ ਹਨਾ?
ਨਹੀਂ, ਘਰ ਦੇ ਪਸ਼ੂ ਆਪਣੇ।
ਘਰ ਦੇ ਪਸ਼ੂ ਜੀ।
ਹਾਂਜੀ ਹਾਂਜੀ।
ਕਿੰਨੇ ਵੀਰ ਜੀ?
ਤਿੰਨ ਮੱਝਾਂ ਜੀ, ਇੱਕ ਗਾਂ ਜੀ।
ਠੀਕ ਹੈ, ਚਲੋ ਦੱਸੋ ਇਹਦੇ ਬਾਰੇ ਦੱਸੋ।
ਹਾਂਜੀ। ਇਹ ਵੀਰ ਜੀ ਗੱਭਣ ਜੀ, ਇਹ ਇਹਨੂੰ ਨੌਵਾਂ ਮਹੀਨਾ ਲੱਗ ਜਾਣਾ ਵੀਹ ਤਰੀਕ ਨੂੰ।
ਕਿੰਨੇ ਟਾਈਮ ਦੀ? ਅੱਛਾ, ਨੌਵਾਂ ਮਹੀਨਾ।
ਹਾਂਜੀ।
ਠੀਕ ਆ।
ਤੇ ਸੱਜਰ ਨੇ ਦੁੱਧ ਪੰਦਰਾਂ ਸੋਲਾਂ ਕਿਲੋ ਚਵਾਉਂਦੀ ਆ।
ਅੱਛਾ, ਪੰਦਰਾਂ ਸੋਲਾਂ ਕਿਲੋ।
ਹਾਂਜੀ, ਪੰਦਰਾਂ ਸੋਲਾਂ ਕਿਲੋ ਚਵਾਉਂਦੀ ਆ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਖੋਲੇ ਵੀਰ ਜੀ ਫਿਰ ਇਹਨੂੰ ਆਪਾਂ? ਲਓ ਖੋਲੋ।
ਗਾਂ ਤੀਜੇ ਸੂਏ ਸੂਣਾ ਜੀ ਇਹਨੇ।
ਠੀਕ ਆ, ਮਤਲਬ ਪੱਕਾ ਨੌ ਮਹੀਨੇ ਲੈ ਆਇਓ
ਹਾਂਜੀ ਹਾਂਜੀ, ਪੱਕੇ ਨੌ ਮਹੀਨੇ ਚੈੱਕ ਕਰਾ ਕੇ ਕੋਈ ਲੈ ਜਾਵੇ।
ਬਸ। ਠੀਕ ਆ, ਆ ਜਾਓ ਆ ਜਾਓ। ਲਿਓ, ਡੇਅਰੀ ਦਾ ਕੰਮ ਕਰਦੇ ਰਹੇ ਆ?
ਹਾਂਜੀ ਹਾਂਜੀ।
ਠੀਕ ਆ।
ਉਹ ਪਹਿਲਾਂ ਬੰਦਾ ਰੱਖਿਆ ਸੀ ਤੇ ਉਹ ਭੱਜ ਗਿਆ, ਮਹੀਨਾ ਕੁ ਹੋ ਗਿਆ, ਤਾਂ ਕਰਕੇ ਸਾਂਭੇ ਨਹੀਂ ਜਾਂਦੇ ਹੁਣ।
ਆ ਵਾਹ, ਬਿਲਕੁਲ ਜੀ, ਬਿਲਕੁਲ ਬਿਲਕੁਲ। ਬਸ ਆ ਜਾਓ, ਲਿਆਓ।
ਵੇਲ ਵੂਲ ਬਾਕੀ ਵੇਖ ਲਓ।
ਨਹੀਂ ਠੀਕ, ਮੂੰਹ ਦਿਖਾਓ ਮਾੜਾ ਜਿਹਾ, ਮੂੰਹ ਘੁਮਾਓ।
ਹਾਂ
ਬਸ ਠੀਕ ਆ, ਲੈ ਜਾਓ। ਮੁੱਲ ਬਿਲਕੁਲ ਸਹੀ ਹਨਾ, ਜੈ ਜੈ ਕਢਾ ਦਾ ਫਾਇਦਾ ਹੀ ਕੋਈ ਨਹੀਂ, ਕਿ ਨਹੀਂ?
ਹਾਂਜੀ ਹਾਂਜੀ।
ਬੋਲੋ
ਇੱਕ ਮਿੰਟ ਆ ਬੰਨੀ।
ਤੁਸੀਂ, ਬੰਦ ਕਰੋ ਕੋਈ। ਹਾਂਜੀ
ਮੁੱਲ ਵੀਰ ਜੀ ਭਾਵੇਂ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਇਹ ਗਾਂ ਦੋਵਾਂ ਮਹੀਨਿਆਂ ਜਦੋਂ ਸੂਈ ਉਦੋਂ ਪੂਰੀ ਗਰਮੀ ਹੋਣੀ ਆ, ਤੇ ਉਦੋਂ ਨੂੰ ਤਾਂ ਪਚਾਨਵੇਂ ਨੱਬੇ ਦੀ ਆ, ਤੇ ਹੁਣ ਬਹੱਤਰ ਦੀ ਦੇ ਦਾਂਗੇ,
ਹਾਂਜੀ। ਹੂੰ ਹੂੰ ਹੋ ਜੂਗਾ ਮਾਨਤਾਨ ਥੋੜਾ ਬੜਾ ਨਹੀਂ।
ਥੋੜਾ ਬਹੁਤਾ ਕਰ ਦਾਂਗੇ। ਹਾਂਜੀ, ਨਹੀਂ ਬਾਲਾ ਨਹੀਂ।
ਚਲੋ ਇਹਦੇ ਬਾਰੇ ਦੱਸੋ। ਤੇ ਆਹ
ਇਹਨੂੰ ਵੀਰ ਜੀ ਸਾਢੇ ਕੁ ਤਿੰਨ ਮਹੀਨੇ ਹੋਏ ਜੇ ਸੂਈ ਨੂੰ ਤੇ।
ਅੱਛਾ, ਸਾਢੇ ਤਿੰਨ ਮਹੀਨੇ।
ਹਾਂਜੀ। ਤੇ ਇਹਦੇ ਕੋਲ ਪੱਕਾ ਮੌਜੂਦਾ ਦੁੱਧ ਹੈਗਾ ਗਿਆਰਾਂ ਲੀਟਰ, ਗਿਆਰਾਂ ਕਿਲੋ।
ਠੀਕ ਆ। ਗਿਆਰਾਂ ਕਿਲੋ। ਠੀਕ ਆ।
ਬਾਕੀ ਭੂਲ ਛੱਟੇ ਦੀ ਕੋਈ ਗੱਲਬਾਤ ਨਹੀਂ ਆ।
ਬੱਚਾ?
ਬੱਚਾ ਮਰ ਗਿਆ ਜੀ ਇਹਦਾ।
ਅੱਛਾ, ਬੱਚਾ ਮਰ ਗਿਆ।
ਹਾਂਜੀ, ਸਿਆਲ ਚ ਸੂਈ ਸੀ ਤੇ ਠੰਡ ਕਰਕੇ ਮਰ ਗਿਆ। ਤੇ ਸੱਜਰ ਨੇ ਚੌਦਾਂ ਕਿਲੋ ਦੁੱਧ ਚਵਾਇਆ ਜੀ।
ਠੀਕ ਆ। ਚੌਦਾਂ ਕਿਲੋ।
ਹਾਂਜੀ, ਸਾਡੇ ਘਰ ਦੀ ਆ ਤੇ ਪਹਿਲੇ ਸੂਏ ਲਿਆਂਦੀ ਸੀ ਅਸੀਂ, ਇੱਕ ਪੰਜ ਦੀ ਲਿਆਂਦੀ ਸੀ ਉਦੋਂ।
ਠੀਕ ਹੈ। ਖੋਲੋ, ਇਹ ਵੀ ਖੋਲੋ।
ਹਾਂਜੀ।
ਚੁਆਈ ਵਧੀਆ।
ਚਵਾਈ ਬਿਲਕੁਲ ਵਧੀਆ,
ਬਸ ਠੀਕ ਆ, ਠੀਕ ਆ। ਤੋਰੋ।
ਚਵਾਈ ਦੀ ਕੋਈ ਮੱਝ ਨਹੀਂ ਮਾਰਦੀ ਹੋਊ।
ਇਹ ਲਿਆਂਦੀ ਕਿੱਧਰੋਂ ਸੀ? ਇੱਧਰੋਂ ਲਈ ਸੀ ਬੱਸ, ਬਾਹਰੋਂ ਆਈ ਕਿਧਰੋਂ?
ਨਹੀਂ, ਉਹ ਲਈ ਉਹਨਾਂ ਨੇ ਉਧਰੋਂ ਹੀ।
ਅੱਛਾ, ਉੱਧਰੋਂ ਆਈ ਸੀ।
ਹਾਂਜੀ, ਪਹਿਲੇ ਸੂਏ ਅਸੀਂ ਲਿਆਂਦੀ ਸੀ ਉਦੋਂ।
ਆਪ ਆਪਾਂ ਇੱਥੋਂ ਲਈ ਆ।
ਹਾਂਜੀ, ਆਪਾਂ ਇੱਥੋਂ ਲਿਆਂਦੀ, ਬਟਾਲੇ ਲਾਗੋਂ ਲਈ।
ਠੀਕ ਆ, ਠੀਕ ਆ, ਲੈ ਬਟਾਲੇ ਲਾਗੋਂ ਆ ਪਰ ਉੱਧਰ, ਚਲੋ ਉੱਧਰੋਂ ਆਈ ਹੋਣੀ।
ਹਾਂਜੀ
ਝੋਟੀ ਸੋਹਣੀ ਝੋਟੀ ਆ।
ਹਾਂਜੀ।
ਠੀਕ ਆ।
ਬਸ ਆ ਜਾਓ, ਆ ਜਾਓ, ਲੈ ਚਲੋ। ਹਾਂਜੀ, ਬੋਲੋ।
ਮੁੱਲ ਵੀਰ ਜੀ ਇਹਦਾ ਉਹ- ਉਹਦਾ ਭਾਵੇਂ ਪਚਾਸੀ ਕਰੀ ਜਾਈਏ, ਜੇ ਸੱਜਰ ਹੁੰਦੀ ਤੇ ਜਿੰਨਾ ਮਰਜ਼ੀ ਕਰ ਲੈਂਦੀ, ਹੁਣ ਜਾਇਜ਼ ਹੀ ਹੈ।
ਜਾਇਜ਼ ਰੱਖੋ।
ਹਾਂਜੀ, ਛਿਹੱਤਰ ਦੀ ਦੇ ਦਾਂਗੇ।
ਹੋ ਜੂ ਕਹਿੰਦੇ ਮਾਨਤਾ ਛੋੜੀ ਹੋਣੀ।
ਉਹ ਛੋਟ ਛੱਪਾ ਹੀ ਹੋਣਾ ਜੀ। ਹਾਂਜੀ, ਛੋਟ।
ਚਲੋ ਉਧਰ ਆ ਜਾਓ।
ਆ ਵੀਰ ਜੀ ਤੀਜਾ ਸੂਆ ਜੇ, ਤੇ ਸੂਈ ਨੂੰ ਹੋਏ ਆ ਕੋਈ ਅਠਾਰਾਂ ਉੱਨੀ ਦਿਨ, ਪਿੱਛੇ ਵੀ ਕੱਟਾ।
ਹਾਂਜੀ, ਪੰਜ ਥਣ ਪੰਜੇ ਚੱਲਦੇ।
ਹਾਂਜੀ, ਪੰਜ ਥਣ ਜੇ, ਪੰਜੇ ਚੱਲਦੇ।
ਦੁੱਧ ਕਿੰਨਾ?
ਦੁੱਧ ਇਹਦੇ ਕੋਲ ਦਸ ਲੀਟਰ ਜੇ, ਪੂਰਾ ਗਰੰਟੀ ਵਾਲਾ, ਬੱਚਾ ਹੈ ਨਹੀਂ।
ਬੱਚਾ ਹੈ ਨਹੀਂ। ਇਹ ਵੀ ਤੋਰੋ।
ਇਹਨੂੰ ਕੋਈ ਅਠਾਰਾਂ ਉੱਨੀ ਦਿਨ ਹੋਏ ਸੂਈ ਨੂੰ, ਡੋਕੇ ਪਾਉਣ ਦੀ ਬੋਲ ਪੈਣੀ।
ਅੱਛਾ, ਬਣੀ ਨੂੰ ਕਿੰਨਾ ਹੋਇਆ?
ਹਾਂਜੀ, ਬਣੇ ਬਣੀ ਨੂੰ ਨਹੀਂ, ਸੂਈ ਨੂੰ ਹੋਏ ਆ।
ਅੱਛਾ, ਸੂਈ ਨੂੰ।
ਸੂਈ ਨੂੰ ਕੋਈ ਉੱਨੀ ਵੀਹ ਦਿਨ ਹੋਏ ਆ। ਤੇ ਹਾਂਜੀ, ਪੱਕੀ ਗੱਲ ਹੈ।
ਪੱਕੀ ਗੱਲ ਆ? ਠੀਕ ਆ।
ਨਹੀਂ ਇਹ
ਤੋ ਤੋਰੋ। ਅਠਾਰਾਂ ਵੀਹ ਦਿਨ ਹੋਇਆ ਨਾ?
ਹਾਂਜੀ,
ਠੀਕ ਆ।
ਕੱਟਾ ਹੀ ਇਹਦੇ ਵਿੱਚ।
ਚੁਆਈ ਇਹਦੀ ਵਧੀਆ।
ਹਾਂਜੀ, ਚਵਾਈ ਵਧੀਆ ਜੀ। ਇਹ ਇੱਕ ਟਾਈਮ ਪਹਾੜੇ ਤੇ ਮਿਲਦੀ ਜੇ ਤੇ ਇੱਕ ਟਾਈਮ ਟੀਕੇ ਤੇ ਮਿਲਦੀ ਜੇ।
ਬਸ ਠੀਕ ਆ।
ਹਾਂਜੀ, ਜੂੜ ਪਾਉਂਦੇ ਜੀ।
ਅਸੀਂ ਜੂੜ ਪਾਉਂਦੇ ਮਗਰ।
ਹਾਂਜੀ, ਜੂੜ ਪਾਈ ਆ।
ਠੀਕ ਆ, ਠੀਕ।
ਤੇ ਇਹ ਵੀ ਇੱਕ ਟਾਈਮ ਪਹਾੜੇ ਤੇ ਜੇ ਤੇ ਇੱਕ ਟੀਕੇ ਤੇ ਜੀ।
ਟੀਕੇ ਲੈਂਦੀਆਂ ਦੋਵੇਂ।
ਹਾਂਜੀ,
ਤੇ ਇਹਦੀ ਫਿਰ ਕੀ ਮੇਰਾ?
ਇਹਦੀ ਕੀਮਤ ਪੈਂਹਠ ਬਾਹਠ ਦੀ ਦੇ ਦਾਂਗੇ।
ਹਾਂਜੀ, ਇਹ ਬਾਹਠ ਹਜ਼ਾਰ ਦੇ।
ਹਾਂਜੀ, ਬਾਹਠ।
ਆ ਜਾਓ ਜੀ। ਇਹ ਸੂਈ ਹੈਗਾ ਆ, ਬੱਚਾ ਇਹਦਾ ਹੋਣਾ ਹਨਾ?
ਹਾਂਜੀ, ਸੂਈ ਜੇ। ਹਾਂਜੀ, ਇਹਨੂੰ ਵੀਹ ਕੁ ਦਿਨ ਹੋ ਗਏ ਨੇ ਸੂਈ ਨੂੰ।
ਕਿੰਨਾ ਟਾਈਮ ਹੋ ਗਿਆ ਇਹਨੂੰ? ਅੱਛਾ,
ਬਾਕੀ ਉਦਾਂ ਮੱਛੀ ਨੂੰ ਦੁੱਧ ਦੱਧ ਛੱਡਦੇ ਰਹੇ ਆ ਪਹਿਲਾਂ, ਤਾਂ ਕਰਕੇ।
ਠੀਕ ਆ।
ਤੇ ਇਹਦੇ ਕੋਲ ਮੌਜੂਦਾ ਦੁੱਧ ਗਿਆਰਾਂ ਲੀਟਰ ਜੀ।
ਗਿਆਰਾਂ ਕਿਲੋ ਪੱਕਾ ਹੈਗਾ।
ਹਾਂਜੀ, ਪੱਕਾ ਹੈਗਾ। ਬਾਕੀ ਥਣ ਥੁਣ ਵਧੀਆ।
ਇਹ ਸਾਰੇ ਪਸ਼ੂ ਤੁਸੀਂ ਆਪ ਸਾਂਭਦੇ ਆ?
ਹਾਂਜੀ
ਨਹੀਂ ਹੁੰਦਾ ਨਾ ਪੂਰਾ। ਚਲੋ, ਚੁਆਈ ਚੂਈ ਸਾਰੀ ਆਪ ਹੀ ਕਰਦੇ ਆ?
ਹਾਂਜੀ, ਸਾਰੀ ਆਪ ਹੀ ਦਿੰਦੇ।
ਠੀਕ ਹੈ। ਆ ਜਾਓ, ਆ ਜਾਓ, ਆ ਜਾਓ। ਲਿਆਓ ਲਿਆਓ,
ਬੱਚਾ ਲਾ ਕੇ ਵਿਖਾ ਦੀ।
ਬਸ ਲੋੜ ਨਹੀਂ, ਕੋਈ ਨਹੀਂ।
ਠੀਕ।
ਹਾਂਜੀ, ਬੋਲੋ।
ਇਹਦਾ ਵੀਰ ਜੀ ਚਾਲੀ ਅਠੱਤੀ ਦੀ ਦੇ ਦਾਂਗੇ।
ਹਾਂਜੀ, ਦੋ ਹਜ਼ਾਰ
ਛੱਤੀ ਚਲੋ ਕਰ ਦਾਂਗੇ, ਉਹ ਚੋਂ ਛੋਟ ਹੀ ਹੋਣੀ ਜੇ, ਛੋਟ ਕਰ ਦਾਂਗੇ।
ਛੱਤੀ ਦੀ ਛੋੜ ਕਰ ਦੇ ਜੀ। ਬਸ ਆਹੀ ਹੈ ਜੀ।
ਹਾਂਜੀ, ਬਸ ਇਹ।
ਦੇਖੋ ਜੀ, ਆ ਪਸ਼ੂ ਬਾਈ ਕੋਲ ਜੀ, ਔਰ ਮੇਰੇ ਵੀਰ ਇੱਥੇ ਆ ਕੇ ਚੁਆਈ ਕਰਕੇ, ਚੈੱਕ ਕਰਕੇ, ਪਾਸ ਕਰਕੇ ਨਾ ਜੀ।
ਹਾਂਜੀ,
ਆ ਜਾਓ। ਚਲੋ, ਨੰਬਰ ਬੋਲੋ।
ਕਿ ਤਿਰਿਆਸੀ ਸੱਠ ਅੱਸੀ ਇਕਹੱਤਰ ਇਕਤਾਲੀ, ਤਿਰਿਆਸੀ ਸੱਠ ਅੱਸੀ ਇਕਹੱਤਰ ਇਕਤਾਲੀ।
ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ, ਪਿੰਡ ਤੁਹਾਡਾ?
ਪਿੰਡ ਫਤਿਹਗੜ੍ਹ ਚੂੜੀਆਂ, ਦਾਣਾ ਮੰਡੀ ਦੇ ਲਾਗੇ, ਸ਼ਮਸ਼ੇਰਪੁਰ।
ਠੀਕ ਹੈ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।